ਅੱਜ punjab ਭਵਨ ਦਿੱਲੀ, ਜੋ ਕਿ ਬਹੁਤ ਸ਼ਾਨਦਾਰ ਇੱਕ ਬਿਲਡਿੰਗ ਹੈ, ਪਰ ਪਿਛਲੀਆਂ ਸਰਕਾਰਾਂ ਦੁਆਰਾ ਅਣਗੌਲਿਆ ਕੀਤਾ ਹੋਇਆ ਸੀ, ਅਸੀਂ ਉਹਨੂੰ ਅਪਡੇਟ ਕਰਨ ਦੀ ਕੋਸ਼ਿਸ਼ ਕਰ ਰਹੇ ਕਰਾਂਗੇ। ਉਹਦੇ ਵਿੱਚ ਅੱਜ ਇੱਕ ਡਾਈਨਿੰਗ ਹਾਲ ਜਿਹੜਾ ਉਹ ਉਹਦੀ ਓਪਨਿੰਗ ਹੋਈ ਹੈ। ਜਿਸ ਤਰ੍ਹਾਂ ਤੁਸੀਂ ਦਿੱਲੀ ਦੇ ਵਿੱਚ ਰਹਿੰਦੇ ਹੋ, ਮਹਾਰਾਸ਼ਟਰ ਸਦਨ ਹੈ, ਬਿਹਾਰ ਭਵਨ ਹੈ, ਗੁ- ਗੁਜਰਾਤ ਗੜਵਾ, ਬੜੇ ਵਧੀਆ ਉਹਨਾਂ ਨੇ ਬਣਾਏ ਨੇ। ਤੇ ਸਰਕਾਰ ਇੱਕ ਕੋਈ ਸਟੇਟ ਗਵਰਨਮੈਂਟ ਦੀ ਡਿਊਟੀ ਹੁੰਦੀ ਹੈ। ਅਸੀਂ ਵੀ punjab ਭਵਨ ਨੂੰ ਦੇਸ਼ ਦੀ ਰਾਜਧਾਨੀ ਦੇ ਵਿੱਚ ਇੱਕ ਮਿਸਾਲ ਦੇ ਤੌਰ ਤੇ ਪੇਸ਼ ਕਰਨਾ ਚਾਹੁੰਦੇ ਹਾਂ। ਆਮ ਪਬਲਿਕ ਲਈ ਵੀ ਇਹ ਜਿਹੜਾ ਡਾਈਨਿੰਗ ਹਾਲ ਹੈ ਖੁੱਲ੍ਹਾ, ਇੱਥੇ ਆਓ ਔਰ ਪੰਜਾਬੀ ਖਾਣਾ ਤਾਂ ਪਹਿਲੇ ਹੀ ਮਸ਼ਹੂਰ ਹੈ, ਤੇ ਨਾਲ ਗਾਣਾ ਵੀ ਗਾਣਾ ਵੀ ਸ਼ਰੂਤੀ ਸਾਡੇ ਕਮਿਸ਼ਨਰ ਨੇ ਤੇ ਸੋ ਉਹਨਾਂ ਨੇ ਐਫਰਟ ਕੀਤੀ ਹੈ। ਤੇ ਆਉਣ ਵਾਲੇ ਦਿਨਾਂ 'ਚ punjab ਭਵਨ ਦਾ ਬੀ ਬਲਾਕ ਜਿਹੜਾ ਆਪਾਂ ਇਹ ਬਲਾਕ ਚ ਬੀ ਬਲਾਕ ਨੂੰ ਵੀ ਬਹੁਤ ਹੀ ਅਪਡੇਟ ਕੀਤਾ ਜਾਊਗਾ ਔਰ ਪਬਲਿਕਲੀ ਖੋਲ੍ਹਿਆ ਜਾਊਗਾ ਤਾਂ ਕਿ ਮਤਲਬ ਲੋਕ ਆਉਣ, ਦੇਸ਼ ਦੀ ਰਾਜਧਾਨੀ ਹੈ, ਸਾਰੀ ਸਾਰੀ ਦੁਨੀਆ ਤੋਂ ਲੋਕ ਆਉਣ, ਇੱਥੇ ਆਉਂਦੇ ਆ, ਤਾਂ ਉਹ punjab ਭਵਨ ਉਹਨਾਂ ਲਈ ਫਸਟ ਪ੍ਰੈਫਰੈਂਸ। ਕੋਈ ਸਵਾਲ ਤੁਹਾਡਾ?
सर अ, सर कल उपचुनाव हुए हैं और उपचुनाव में जिस तरीके से तीन सीटें आम आदमी पार्टी ने जीती है, क्या कहेंगे?
ਦੇਖੋ, ਉਪਚੁਣਾਵ ਜਿਹੜੇ ਹੋਏ, ਜਿਮਨੀ ਚੋਣਾਂ, ਉਹ ਜੋ ਤਿੰਨ ਸੀਟਾਂ ਆਮ ਆਦਮੀ ਪਾਰਟੀ ਦੀ, ਚੌਥੀ ਵੀ ਆਮ ਆਦਮੀ ਪਾਰਟੀ ਦੀ ਹੋਈ ਹੈ ਅਸਲ ਚ ਬਰਨਾਲਾ, ਸੋ ਚਾਰ ਜ਼ੀਰੋ ਹੀ ਕਹਿ ਸਕਦੇ ਹਾਂ ਆਪਾਂ। ਤੇ ਉਹ ਤਿੰਨੇ ਸੀਟਾਂ ਜਿਹੜੀਆਂ ਜਿੱਤੀਆਂ ਨੇ ਪਹਿਲਾਂ ਆਮ ਆਦਮੀ ਪਾਰਟੀ ਦੀਆਂ ਨਹੀਂ ਸੀ, ਨਾ ਚੱਬੇਵਾਲ ਸੀ, ਨਾ ਡੇਰਾ ਬਾਬਾ ਨਾਨਕ ਸੀ, ਨਾ ਗਿੱਦੜਬਾਹਾ ਸੀ। ਬਾਨਵੇਂ ਜਦੋਂ ਆਈਆਂ ਸੀ ਦੋ ਹਜ਼ਾਰ ਬਾਈ ਚ, ਤਾਂ ਇਹ ਤਿੰਨ ਸੀਟਾਂ ਨਹੀਂ ਆਈਆਂ ਸੀ, ਤਾਂ ਉਹ ਵੀ ਹੁਣ ਘਾਟਾ ਪੂਰਾ ਹੋ ਗਿਆ। ਅਸੀਂ ਹੁਣ ਬਾਨਵੇਂ ਤੋਂ ਪਚਾਨਵੇਂ ਹੋ ਗਏ। ਸੋ ਇਹ ਪੌਣੇ ਤਿੰਨ ਸਾਲ ਬਾਅਦ punjab ਦੇ ਲੋਕਾਂ ਦੀ ਮੋਹਰ ਹੈ ਕੰਮਾਂ ਤੇ। ਔਰ ਮੈਂ ਤੁਹਾਡੇ ਜ਼ਰੀਏ ਹੱਥ ਜੋੜ ਕੇ ਧੰਨਵਾਦ ਕਰਨਾ ਚਾਹਾਂਗਾ ਕਿ ਮੈਂ ਤਾਂ ਵੋਟਾਂ ਮੰਗ ਹੀ ਸਕਦਾ ਕਿ ਵੋਟ ਪਾਉਣੀ ਤਾਂ ਲੋਕਾਂ ਦਾ ਕੰਮ ਹੈ।
ਅਸੀਂ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਸੋ ਮਾਲਕ ਤਾਂ ਲੋਕ ਨੇ ਜੀ, ਲੋਕਤੰਤਰ ਜੋ ਜੋ ਉਹਨਾਂ ਦਾ ਫਤਵਾ ਹੈ ਸਿਰ।
ਪਰ ਇੱਕ ਕਿਸਾਨ ਇੱਕ ਵੱਡਾ ਮੁੱਦਾ ਰਿਹਾ ਪੰਜਾਬ ਦੀ ਸਿਆਸਤ ਦਾ। ਜਿਸ ਤਰੀਕੇ ਨਾਲ ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ ਕਿਸਾਨ ਉਹ ਸਾਹਮਣੇ ਸਾਹਮਣੇ ਨਜ਼ਰ ਆਉਂਦੀ ਹੈ, ਕਿਵੇਂ ਦੇਖਦੇ ਹੋ?
ਕੋਈ ਗੱਲ ਨਹੀਂ, ਕਈ ਵਾਰੀ ਹੋ ਜਾਂਦਾ ਹੈ, ਆਪਸ 'ਚ ਭਰਾਵਾਂ ਦਾ ਵੀ ਝਗੜਾ ਹੋ ਜਾਂਦਾ ਹੈ, ਆਪਸ ਚ ਵੱਟ ਵੱਟ ਦਾ ਵੀ ਝਗੜਾ ਹੋ ਜਾਂਦਾ ਹੈ। ਔਰ ਪੰਜਾਬ 'ਚ ਕੁਛ ਏਦਾਂ ਦਾ ਹੈਗਾ ਕਿ ਕੋਈ ਅਕਵਾਇਰ ਜ਼ਮੀਨ ਜਿਹੜੀ ਹੈ, ਉਹਦੇ ਪੈਸਿਆਂ ਦਾ ਕੁਛ ਕਰ ਲਾਂਗੇ, ਠੀਕ ਕਰ ਲਾਂਗੇ।
ਇਸ ਤੋਂ ਇਲਾਵਾ ਕਿਸਾਨ ਦਿੱਲੀ ਆਉਣ ਨੂੰ ਕਹਿੰਦੇ ਆ, ਉਹ ਕਹਿੰਦੇ ਅਸੀਂ ਪਿਆ ਆਰਾਮ ਨਾਲ ਜਾਵਾਂਗੇ, ਪੈਦਲ ਜਾਵਾਂਗੇ ਛੇ ਤਰੀਕ ਨੂੰ। ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠਣ ਦੀ ਗੱਲ ਕਰ ਰਹੇ ਨੇ।
ਨਹੀਂ, ਦਿੱਲੀ ਆਉਣ 'ਚ ਕਿਉਂ ਰੋਕ ਰਹੇ? ਮੈਂ ਮੈਂ ਮੇਰੇ- ਮੇਰਾ ਪਹਿਲਾ ਸਵਾਲ ਇਹ ਹੈ ਕਿ ਸਾਨੂੰ ਦਿੱਲੀ ਕਿਉਂ ਨਹੀਂ ਆਉਣ? ਕਿੱਥੇ ਲਾਹੌਰ ਭੇਜੀਏ ਫਿਰ? ਕਿੱਥੇ ਭੇਜੀਏ? ਉਹ ਦਿੱਲੀ ਹੀ ਆਉਣਗੇ ਬਈ। ਜਦੋਂ ਅਹਿਮਦਾਬਾਦ ਤੋਂ ਚੱਲ ਕੇ ਬੰਦਾ ਦਿੱਲੀ ਆ ਗਿਆ ਤੇ ਫਿਰ ਦਿੱਲੀ ਹੀ ਆਉਣਗੇ। ਤੇ ਉਹਨਾਂ ਦੇ ਨਾਲ ਗੱਲ ਕਰੋ, ਉਹਨਾਂ ਦੇ ਮਸਲੇ ਹੱਲ ਕਰੋ। ਦਿੱਲੀ ਕਿਉਂ ਨਹੀਂ ਆਉਣ ਦਿੰਦੇ? ਨਹੀਂ ਜੀ, ਤੁਸੀਂ ਟਰੈਕਟਰਾਂ ਤੇ ਨਹੀਂ ਆ ਸਕਦੇ, ਨਹੀਂ ਜੀ, ਤੁਸੀਂ ਬੱਸ ਤੇ ਨਹੀਂ ਆ ਸਕਦੇ, ਤੁਸੀਂ ਟ੍ਰੇਨ ਤੇ ਨਹੀਂ ਆ ਸਕਦੇ। ਕਿਸਾਨਾਂ ਨੂੰ ਵੀ ਦਿੱਲੀ ਆਉਣ ਦਾ ਹੱਕ ਹੈ, ਇੱਥੇ ਉਹਨਾਂ ਨੂੰ ਡੈਮੋਕ੍ਰੈਟਿਕ ਰਾਈਟ ਹੈ। ਜਗ੍ਹਾ ਦਿਓ, ਜਗ੍ਹਾ ਦੇ ਕੇ ਉਹਨਾਂ ਨੂੰ ਸ਼ਾਂਤੀਪੂਰਵਕ ਉਹਨਾਂ ਦੇ ਲੀਡਰਾਂ ਨਾਲ ਗੱਲ ਕਰੋ, ਮਸਲੇ ਹੱਲ ਕਰੋ ਤੇ ਚਲੇ ਜਾਣਗੇ। ਉਹ ਕੋਈ ਫੋਟੋਆਂ ਖਿਚਾਉਣ ਥੋੜੀ ਆ ਰਹੇ, ਕੋਈ ਟੀਵੀ ਤੇ ਆਪਣੀਆਂ ਤਸਵੀਰਾਂ ਦਿਖਾਉਣ ਵਾਸਤੇ ਥੋੜੀ ਆ ਰਹੇ। ਔਰ ਖਾਸ ਤੌਰ ਤੇ ਪੰਜਾਬ ਤੇ ਹਰਿਆਣੇ ਦੇ ਕਿਸਾਨ ਹੈ ਮੋਸਟ। ਮੈਂ ਤਾਂ ਕਹਿੰਦਾ ਵੀ ਉਹਨਾਂ ਨੂੰ ਨਹੀਂ ਰੋਕਣਾ ਚਾਹੀਦਾ ਤੇ ਉਹਨਾਂ ਨੂੰ ਆਉਣ ਆਉਣ ਦੇਣਾ ਚਾਹੀਦਾ ਗੱਲਬਾਤ ਕਰਕੇ। ਜਦੋਂ ਮੋਦੀ ਸਾਹਿਬ ਬਾਰੇ ਤਾਂ ਅਹ, ਇਹ ਚੱਲਦੀ ਹੈ ਗੱਲ, ਅਹ, ਉਹ 'ਚ ਕੋਈ ਐਡ ਜੀ ਆਉਂਦੀ ਹੈ, ਪਾਪਾ ਮੋਦੀ ਜੀ ਨੇ ਯੂਕਰੇਨ ਦਾ ਯੁੱਧ ਰੁਕਵਾ ਦਿਆ। ਇਹ ਯੂਕਰੇਨ ਤੇ ਰਸ਼ੀਆ ਦਾ ਯੁੱਧ ਰੁਕਵਾ ਸਕਦੇ ਹੋ, ਇੰਨੀ ਪਾਵਰ ਤੁਹਾਡੇ ਚ ਹੈਗੀ ਹੈ, ਕਿਰਪਾ ਕਰਕੇ ਕਿਸਾਨਾਂ ਨਾਲ ਵੀ ਗੱਲ ਕਰ ਲਓ। ਤਾਂ ਦੋ ਸੌ ਕਿਲੋਮੀਟਰ ਦੀ ਬੈਠੇ, ਸੋ ਗੱਲ ਕਰ ਲੈਣੀ ਚਾਹੀਦੀ ਹੈ। ਔਰ ਜਿੰਨਾ ਵੀ ਉਹ ਭਾਅ ਚਾਹੁੰਦੇ ਨੇ, ਐਮਐਸਪੀ ਚਾਹੁੰਦੇ ਨੇ, ਕ੍ਰੌਪ ਡਾਈਵਰਸਿਫਿਕੇਸ਼ਨ ਚਾਹੁੰਦੇ ਨੇ, ਉਹ ਹੱਲ ਹੋਣਾ ਚਾਹੀਦਾ।
सर, दिल्ली में भी विधानसभा चुनाव होने वाले हैं। बीजेपी कह रही है कि हम दशकों बाद एक शानदार कमबैक करेंगे दिल्ली में।
दशकों बाद? इतने दशक क्यों लग गए? इसका मतलब सीधा ही, आम आदमी पार्टी दिल्ली में बीजेपी को जीरो कर चुकी है। कांग्रेस तो वैसे ही उनका तो नंबर ही नहीं होता यहाँ पे।
ਸਰ, ਇੱਕ ਇੰਪੋਰਟੈਂਟ ਯੂਪੀ ਤੇ ਸਵਾਲ।
अ, आने वाले फरवरी में चुनाव जो जो हो रहे हैं, उसमें आम आदमी पार्टी एक बार फिर से अरविंद केजरीवाल की अगुवाई में दिल्ली जीतेगी और बीजेपी का ये सपना सपना ही रह जाएगा।